ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨਾ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹੈੱਡ ਗ੍ਰਾਮ ਸੀ ਤੇ ਮੈਨੇਜਰ ਨੇ راہਲ ਗਾਂਧੀ ਨੂੰ ਸਰੂਪਾ ਦਿੱਤਾ ਸੀ ਤੇ ਸਾਡੀ ਸ਼੍ਰੋਮਣੀ ਕਮੇਟੀ ਦੇ ਕੜਮ ਚੌਧਰੀਆਂ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਇਤਰਾਜ਼ ਕੀ ਕੀਤਾ ਕਿ ਹੈਡ ਗ੍ਰੰਥੀ ਤੇ ਮਨਿੰਦਰ ਨੇ ਰਾਹੁਲ ਗਾਂਧੀ ਨੂੰ ਸਰੋਪਾ ਕਿਉਂ ਦਿੱਤਾ ਹੁਣ ਇਹਨਾਂ ਨੇ ਇਹ ਡਰਾਮਾ ਪਤਾ ਕਿਉਂ ਕੀਤਾ ਮਤਲਬ ਲੋਕਾਂ ਨੂੰ ਅਹਿਸਾਸ ਕਰਾਉਣਾ ਚਾਹੁੰਦੇ ਐ ਵੀ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਐ ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ ਅਟੈਕ ਕਰਵਾਇਆ ਵੀ ਅਸੀਂ ਇਹਨਾਂ ਨੂੰ ਮੂੰਹ ਨਹੀਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਤੇ ਜ਼ੋਰ ਕਿੱਥੇ ਚੱਲਿਆ ਹੈਡ ਗ੍ਰਾਂਥ ਨੂੰ ਸਸਪੈਂਡ ਕਰਨ ਤੇ ਤੇ ਗੁਰਦਵਾਰਾ ਸਾਹਿਬ ਦੇ ਮੈਨੇਜਰ ਨੂੰ ਸਸਪੈਂਡ ਕਰਨ ਵਾਸਤੇ ਇਹਨਾਂ ਹਰਾਮਖੋਰਾ ਨੂੰ ਪਹਿਲਾਂ ਇਹ ਪੁੱਛੋ ਵੀ ਜੇ ਤੁਸੀਂ ਐਨੀ ਕੌਮ ਦੇ ਪੰਥ ਦੇ ਦਰ ਦੇ ਹੋ ਫਿਰ ਤੁਸੀਂ ਪੰਜਾਬ ਦੇ ਸਿੱਖਾਂ ਵਿੱਚ ਐਨੇ ਧੜੇ ਕਿਉਂ ਬਣਾਤੇ ਪੰਜਾਬ ਦੇ ਸਿੱਖਾਂ ਦੀ ਵੋਟ ਸੈਂਕੜੇ ਧੜਾਂ ਵਿੱਚ ਕਿਉਂ ਵੰਡੀ ਗਈ ਹੈ? ਮਤਲਬ ਕਹਿਣ ਤੋਂ ਜੇ ਰਾਹੁਲ ਗਾਂਧੀ ਨੂੰ ਸਰੂਪਾ ਦੇਣਾ ਗੁਨਾਹ ਮੰਨਦੇ ਹੋ ਫਿਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਕਿੰਨੇ ਵਾਰੀ ਬਣ ਗਈ? ਇਹ ਤੁਹਾਨੂੰ ਸਭ ਨੂੰ ਪਤਾ ਹੈ। ਜੇ ਤੁਸੀਂ ਇਹ ਰੋਗ ਇਹ ਗੁੱਸਾ ਇਹ ਪਾਵਰ ਹੈਡ ਗ੍ਰੰਥੀ ਤੇ ਮੈਨੇਜਰ ਤੇ ਬਰਤ ਸਕਦੇ ਹੋ ਸਸਪੈਂਡ ਕਰ ਸਕਦੇ ਹੋ ਕਿ ਸਰੂਪਕ ਕਿਉਂ ਦਿੱਤਾ ਫਿਰੜ ਕਾਂਗਰਸੀ ਲੀਡਰ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਇਹ ਗੱਲ ਕਹਿ ਸਕਦੇ ਹੋ ਵੀ ਤੁਸੀਂ ਸਿੱਖਾਂ ਦੀ ਦੁਸ਼ਮਣ ਜਮਾਤ ਪਾਰਟੀ ਦੇ ਵਿੱਚ ਕਿਉਂ ਕੰਮ ਕਰਦੇ ਹੋ ਕਿਸੇ ਕੋਲੇ ਹਿੰਮਤ ਹੈਗੀ ਜ਼ਰੂਰਤ ਹੈਗੀ ਜੇ ਪੰਜਾਬ ਦੇ ਸਾਬਕਾ ਸੀਐਮ ਜਨਜੀ ਸਿੰਘ ਜੰਨੀ ਦਰਬਾਰ ਸਾਹਿਬ ਚਲੇ ਜਾਂ ਜਾਂ ਕਿਸੇ ਗੁਰਦੁਆਰੇ ਚਲੇ ਜਾਣ ਜੇ ਉਹਨਾਂ ਨੂੰ ਸਰੂਪਾ ਦੇ ਦਿੱਤਾ ਜਾਵੇ ਦਿੱਤਾ ਵੀ ਜਾਂਦਾ ਹੈ ਇਹੀ ਇਤਰਾਜ਼ ਉਦੋਂ ਕਰੋਗੇ ਪ੍ਰਤਾਪ ਸਿੰਘ ਬਾਜਵਾ ਸੁਖੀ ਰੰਧਾਵਾ ਸੁਖਵਾਲ ਸਿੰਘ ਖਹਿਰਾ ਰਾਜਾ ਬੜਿੰਗ ਹੋ ਗਿਆ ਨਵਜੋਤ ਸਿੰਘ ਸਿੱਧੂ ਹੋ ਗਿਆ ਪ੍ਰਗਟ ਸਿੰਘ ਹੋ ਗਿਆ ਕਿ ਇਹਨਾਂ ਨੂੰ ਕਦੇ ਸਰੂਪਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿਲਿਆ ਨਹੀਂ ਕੀ ਜਿਹੜੀ ਗਲਤੀ ਇੰਦਰਾ ਗਾਂਧੀ ਨੇ ਕੀਤੀ ਹੈ ਉਹ ਕੇਵਲ ਇੰਦਰਾ ਗਾਂਧੀ ਹੀ ਦੋਸ਼ੀ ਹੈ ਜਿੰਨਾ ਬਾਦਲਾਂ ਦੇ ਕਹਿਣ ਤੇ ਹੈੱਡ ਗ੍ਰਾਮ થી ਤੇ ਮੈਨੇਜਰ ਨੂੰ ਸਸਪੈਂਡ ਕੀਤਾ ਉਹ ਬਾਦਲ ਭਾਈਵਾਲ ਨਹੀਂ ਹੈਗੇ ਉਸ ਵਕਤ ਜਦੋਂ ਦਰਵਾਸਾਹਬ ਤੇ ਅਕਾਲ ਤਖਤ ਤੇ ਹਮਲਾ ਹੁੰਦਾ ਅਟੈਕ ਹੁੰਦਾ ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖਣ ਵਾਲੇ ਕੌਣ ਨੇ ਜੇ ਭਿੰਡਰਾਂ ਵਾਲੇ ਦੀ ਚੜ੍ਹਤ ਬਹੁਤ ਹੈ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਜਾਊਗਾ ਇਹਨੂੰ ਨੱਥ ਪਾਓ ਇਹ ਚਿੱਠੀਆਂ ਕਿਹਨੇ ਲਿਖੀਆਂ ਸੀ ਇੰਦਰਾ ਗਾਂਧੀ ਕੀ ਤੁਸੀਂ ਬਾਦਲਾਂ ਨੂੰ ਨਰੈਣੂ ਮਹੰਤਾ ਨੂੰ ਅਕਾਲ ਤਖਤ ਤੋਂ ਫਖਰੇ ਕਾਮ ਅਵਾਰਡ ਨਹੀਂ ਦਿੱਤਾ ਪੰਥਰਤਨ ਅਵਾਰਡ ਨਹੀਂ ਦਿੱਤਾ ਉਹ ਇਹ ਫਖਰੇ ਕਾਮ ਅਵਾਰਡ ਦੇ ਹੱਕਦਾਰ ਸੀ ਜਿੰਨਾ ਬਾਦਲ ਪਰਿਵਾਰ ਨੇ ਨਰੈਣੂ ਮਹੰਤ ਬਣ ਕੇ ਸ਼ਿਕਮ ਦਾ ਨੁਕਸਾਨ ਕੀਤਾ ਕਿ ਉਹਨਾਂ ਨੂੰ ਇਹ ਸਰੂਪੇ ਦੇਣੇ ਜਾਇਜ਼ ਨੇ ਜੱਲਿਆਂ ਵਾਲੇ ਬਾਗ ਤੇ ਨਿਹੱਥੇ ਲੋਕਾਂ ਤੇ ਗੋੜੀ ਚਲਾਈ ਜਨਰਲ ਐਡਵਾਈਰ ਨੇ ਉਹਨੂੰ ਅਕਾਲ ਤਖਤ ਤੋਂ ਸਰੂਪਾ ਦੇ ਦਿੱਤਾ ਜਾਂਦਾ ਤੇ ਉਹ ਸਹੀ ਹੈ ਅਸੀਂ ਜੇ ਰੋਵ ਝਾੜਿਆ ਕਿੱਥੇ ਆ ਕੇ ਝਾੜਿਆ ਗ੍ਰੰਥੀ ਜਾ ਮੈਨੇਜਰ ਤੇ ਕਿ ਉਹਨਾਂ ਨੇ ਸਰੋਪਾ ਆਪਣੀ ਮਰਜ਼ੀ ਨਾਲ ਦੇ ਦਿੱਤਾ ਮੈਂ ਜਿੰਨਾ ਚਿਰ ਗੁਰਦਾਰਾ ਸਾਹਿਬ ਦੇ ਵਿੱਚ ਡਿਊਟੀ ਕੀਤੀ ਹੈ ਇਹਨਾਂ ਕੜਮ ਚੌਧਰੀਆਂ ਨੇ 2-200 ਰੁਪਏ ਪਿੱਛੇ ਜਲੀਲ ਕੀਤਾ 5-500 ਰੁਪਏ ਪਿੱਛੇ ਜਲੀਲ ਕੀਤਾ ਕਿ ਜਿਹੜੇ ਗ੍ਰੰਥੀ ਜਾਂ ਮੈਨੇਜਰ ਕਥਾਵਾਚ ਗੁਰਦਾਰੇ ਵਿੱਚ ਡਿਊਟੀਆਂ ਕਰਦੇ ਨੇ ਉਹਨਾਂ ਦੀ ਇਹ ਔਕਾਤ ਹੈਗੀ ਆ ਵੀ ਪ੍ਰਬੰਧਕਾਂ ਨੂੰ ਸਾਹਮਣੇ ਬਹਿ ਕੇ ਚੈਲੰਜ ਕਰਕੇ ਕੁਝ ਕਹਿ ਸਕਣ ਉਹਨਾਂ ਦੀ ਮਰਜ਼ੀ ਤੋਂ ਬਿਨਾ ਉਹ ਕੌਮ ਦੀ ਗੱਲ ਕਰ ਸਕਣ ਔਕਾਤ ਹੈਗੀ ਬਿਲਕੁਲ ਅੱਜ ਜੇ ਮੈਂ ਸ਼੍ਰੋਮਣੀ ਕਮੇਟੀ ਨੂੰ ਆ ਜਿਹੜੇ ਸਾਡੀ ਕੌਮ ਦੇ ਚੌਧਰੀ ਨੇ ਇਹਨਾਂ ਨੂੰ ਦਲਾਲ ਕਹਿਣਾ ਕਦੀੜ ਕਹਿਣਾ ਹਰਾਮਖੋਰ ਕਹਿਣਾ ਮੈਂ ਡਿਊਟੀ ਕਰਕੇ ਨਹੀਂ ਮੈਂ ਆਜ਼ਾਦ ਹੋ ਕੇ ਕਹਿਣਾ ਸੁਣੇ ਚੀਕਾਂ ਮਾਰਦੇ ਜੇ ਮੈਂ ਕਿਸੇ ਗੁਰਦਰ ਦੀ ਡਿਊਟੀ ਕਰਦਾ ਹੁੰਦਾ ਇਹਨੇ ਜਾਂ 500 ਰੁਪਿਆ ਗੋਲਕਟੋਂ ਕਢ ਲਿਆ ਸੀ ਇਹਨੇ 5 ਡਾਲਰ ਚੱਕ ਲਏ ਸੀ ਇਹਨੇ ਬੜਾ ਕੁਛ ਨਹੀਂ ਰੌਲਾ ਪਾਉਣਾ ਸੀ ਪਾਏ ਪਿੱਛੇ ਹੁਣ ਤੱਕ ਪਿੰਦਾ ਆ ਰਿਹਾ ਕੀ ਇਹ ਗ੍ਰੰਥੀ ਦੀ ਔਕਾਤ ਹੈਗੀ ਆ ਵੀ ਇੰਨਾ ਘੜਮ ਚੌਧਰੀਆਂ ਨੂੰ ਚਾਰਜ ਕਰਕੇ ਕੁਛ ਕਹਦੇ ਦੇਖੋ ਕਿੱਡੀ ਵੱਡੀ ਬਹਾਦਰੀ ਹੈ ਕਿ ਰਾਹੁਲ ਗਾਂਧੀ ਨੂੰ ਸਰੂਪਾ ਦੇਣ ਵਾਲੇ ਹੈੱਡ ਗ੍ਰੰਥੀ ਤੇ ਮੈਨੇਜਰ ਨੂੰ ਅਸੀਂ ਸਸਪੈਂਡ ਕਰ ਦਿੱਤਾ ਉਹਨੇ ਡਰਾਮਾ ਕਰਤਾ ਜਦੋਂ ਚਾਰ ਚੁਖੇਰੋਂ ਛੇਤਰ ਪਏ ਫਿਰ ਬਹਾਲ ਕਰਨਗੇ ਜਣਕੀ ਕੌਮ ਨੂੰ ਬੇਵਕੂ ਬਣਾਉਣ ਵਾਸਤੇ ਇਹ ਜਿਹੇ ਡਰਾਮੇ ਇਹ ਨਾਟਕ ਕਰਦੇ ਹੁੰਦੇ ਅਛਾ ਮੈਂ ਜਿਹੜੇ ਸ਼ਬਦ ਇਹਨਾਂ ਲਈ ਵਰਤਦਾ ਹੁੰਨਾ ਨਾ ਉਹ ਮੈਂ ਐਵੇਂ ਨਹੀਂ ਵਰਤਦਾ ਦੋ ਵਖਤ ਬਾਣੀ ਪੜਨ ਵਾਲੇ ਇਨਸਾਨ ਆਪਾਂ ਕਦੇ ਵੀ ਇਹੋ ਜਿਹੇ ਸ਼ਬਦ ਕਥਾ ਕਰਨ ਵੇਲੇ ਨਹੀਂ ਵਰਤੇ ਤੇ ਨਾ ਹੀ ਵਰਤ ਸਕਦੇ ਹਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹੋ ਜਿਹੇ ਸ਼ਬਦ ਕਦੇ ਵੀ ਮੇਰੀ ਜ਼ੁਬਾਨ ਤੇ ਨਹੀਂ ਆਏ ਨਾ ਆਉਣਗੇ ਪਰ ਇਹਨਾਂ ਕੜਾ ਮਚੌਧਰੀਆਂ ਲਈ ਜ਼ਰੂਰ ਇਹ ਸ਼ਬਦ ਬਰਕਰਾਰ ਰਹਿਣਗੇ ਜੋ ਵੀ ਬੋਲਣਾ ਪਿਆ ਇਹਨਾਂ ਨਹੀਂ ਬੋਲਾਂਗੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਹੈ ਕਿਹਨੇ ਬਣਾਈ ਹੈ ਕਿ ਜਿਹੜੇ ਕਾਂਗਰਸੀ ਵਰਕਰ ਨੇ ਉਹਨਾਂ ਨੂੰ ਅਮਰ ਨਹੀਂ ਛਕਿਆ ਹੋਇਆ ਉਹ ਗੁਰਦੁਆਰੇ ਨਹੀਂ ਜਾਂਦੇ ਉਹ ਗੁਰੂ ਕਾਂਸ ਦਾ ਪ੍ਰਕਾਸ਼ ਆਪਣੇ ਘਰ ਵਿੱਚ ਕਰਵਾਉਂਦੇ ਨਹੀਂ ਜਵਾਬ ਹੈ ਤੁਹਾਡੇ ਕੋਲ ਕੋਈ ਕੀ ਪੰਜਾਬ ਦੇ ਪੂਰੇ ਵਰਕਰਾਂ ਨੂੰ ਜਿਹੜੇ ਕਾਂਗਰਸ ਦੇ ਵਰਕਰ ਨੇ ਤੁਸੀਂ ਉਹਨਾਂ ਨੂੰ ਇਹ ਗੱਲ ਚੈਲੰਜ ਕਰ ਸਕਦੇ ਹੋ ਵੀ ਤੁਸੀਂ ਜਿਹੜੀ ਕਾਂਗਰਸ ਪਾਰਟੀ ਨੇ ਅਕਾਲ ਤਖਤ ਤੇ ਅਟੈਕ ਕਰਵਾਇਆ ਉਹਦੇ ਨਾਲ ਕਿਉਂ ਖੜੇ ਹੋ ਕਹਿ ਸਕਦੇ ਹੋ ਕਦੇ ਵੀ ਨਹੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਸਾਡਾ ਚੱਲਦਾ ਹੈ ਸਾਡਾ ਜੋਰ ਹੈ ਡੇਰੇ ਸ਼ੋਣੀ ਕਮੇਟੀ ਵਿੱਚ ਗ੍ਰੰਥੀ ਨੇ ਮੈਨੇਜਰ ਨੇ ਕਥਾਵਾਚਕ ਨੇ ਵੀ ਉਹ ਸਾਡੇ ਗੁਲਾਮ ਨੇ ਅਸਾਂ ਜਦੋਂ ਨਾ ਰਾਜ ਕਰੇਗਾ ਖਾਲਸਾ ਆਕੀ ਰਹਿਣਾ ਕੋਈ ਏਸ਼ ਵਿਸ਼ੇ ਤੇ ਗੱਲ ਕਿਹਨੇ ਕਰਨੀ ਹੈ ਕਥਾਵਾਚਕਾਂ ਨੇ ਪ੍ਰਚਾਰਕਾਂ ਨੇ ਕਰਨੀ ਗ੍ਰੰਥੀਆਂ ਨੇ ਕਰਨੀ ਤੇ ਉਹਨਾਂ ਨੂੰ ਤੁਸੀਂ ਗੁਰਦਵਾਰਾ ਸਾਹਿਬ ਦੇ ਵਿੱਚ ਗੁਲਾਮ ਬਣਾ ਕੇ ਰੱਖਿਆ ਹੋਇਆ ਜਿਹੜੇ ਬੰਦੇ ਆਜ਼ਾਦੀ ਦੀਆਂ ਆਜ਼ਾਦ ਕਰਾਉਣ ਦੀਆਂ ਗੱਲਾਂ ਕਰਦੇ ਨੇ ਉਹ ਗੁਲਾਮ ਨੇ ਗੁੱਸਾ ਕਿੱਥੇ ਲਾਹਿਆ ਰੋਹਮ ਕਿੱਥੇ ਝਾੜਿਆ ਗ੍ਰੰਥੀ ਤੇ ਤੇ ਮੈਨੇਜਰ ਤੇ ਇਹ ਕਰਤੂਤ ਕੀਦੀ ਐ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਦੀ ਧਾਮੇ ਵੀ ਵਿੱਚ ਆਉਂਦਾ ਹੈ ਪਹਿਲਾਂ ਸਰਵੀਰ ਗੱਪੀ ਨੇ ਫੋਨ ਕੀਤਾ ਹੋਣਾ ਵੀਰ ਡਰਾਮਾ ਕਰਨਾ ਕਰ ਦਿਓ ਮੜਾ ਆਹੀ ਗੱਲ ਐ ਬਸ ਮਤਲਬ ਮੈਂ ਉਹ ਸ਼ਬਦ ਨਾਮ ਵਰਤਾਂ ਪਿੰਡਾਂ ਦੀਆਂ ਸੱਥਾਂ ਵਿੱਚ ਮਾੜੇ ਦੀ ਔਰਤ ਭਾਬੀ ਹੁੰਦੀ ਹੈ ਇਹੋ ਜਿਹੇ ਸ਼ਬਦ ਵਰਤੇ ਜਾਂਦੇ ਤੇ ਇਹਨਾਂ ਦੀ ਇਹ ਸਿਆਣਪ ਦੇਖ ਲੋ ਕਿੱਥੇ ਵਰਤੀ ਹੈ ਗ੍ਰੰਥੀ ਤੇ ਮੈਨੇਜਰ ਤੇ ਮਤਲਬ ਗ੍ਰੰਥੀ ਤੇ ਮੈਨੇਜਰ ਸਸਪੈਂਡ ਕਰਦਾ ਹੁਣ ਇਦਾਂ ਫੇਲ ਲਗਾਉਂਦੀ ਹੈ ਵੀ ਪੂਰੀ ਕੌਮ ਸਾਡੇ ਨਾਲ ਖੜੀ ਹੈ 2027 ਚ ਅਸੀਂ ਸਰਕਾਰ ਬਣਾ ਲਾਂਗੇ ਇਦਾਂ ਲੱਗਦਾ ਤੁਸੀਂ ਤਾਂ ਸਰਕਾਰ ਨੂੰ ਦੀ ਗੱਲ ਕਰਦੇ ਹੋ ਪਿੰਡਾਂ ਦੇ ਵਿੱਚ ਅਕਾਲੀਆਂ ਦਾ ਕੋਈ ਸਿੱਧੇ ਸਰਪੰਚ ਨਹੀਂ ਬਣਦਾ ਜਿਹੜੀਆਂ ਸਾਡੀਆਂ ਕਰਤੂਤਾਂ ਨੇ ਇਹ ਗੱਲ ਮੈਂ ਕਿਉਂ ਕਹੀ ਹੈ ਅੱਜ ਮੈਂ ਜਦੋਂ ਇਹ ਪੋਸਟ ਵੇਖੀ ਕਿ ਹੈੱਡ ਗਰੰਥੀ ਤੇ ਮੈਨੇਜਰ ਨੂੰ ਸਸਪੈਂਡ ਕਰਤਾ ਦੋਸ਼ ਲਾਇਆ ਕਿ ਇਹਨਾਂ ਨੇ ਰਾਹੁਲ ਗਾਂਧੀ ਨੂੰ ਸਰੂਪਾ ਦਿੱਤਾ ਸੀ ਦੋਸ਼ੇ ਲਾਇਆ ਮਤਲਬ ਇੰਨੀ ਇੱਕ ਔਕਾਤ ਐਸਾ ਤਕੜੇ ਤੇ ਸਾਡਾ ਜੋਟ ਚੱਲਦਾ ਨਹੀਂ 2027 ਚ ਇਲੈਕਸ਼ਨ ਹੋਣੇ ਆ ਜਿਹੜੇ ਲੋਕ ਕਾਂਗਰਸ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਇੱਕ ਵੀ ਸ਼ਬਦ ਬੋਲ ਕੇ ਦਿਖਾਇਓ ਪਿੰਡਾਂ ਦੇ ਵਿੱਚ ਕਿਸੇ ਕਾਂਗਰਸੀ ਵਰਕਰ ਨੂੰ ਕਿਸੇ ਪਿੰਡ ਦੇ ਸਰਪੰਚ ਕਾਂਗਰਸੀ ਨੂੰ ਕਹਿ ਕੇ ਦਿਖਾਏ ਹੋਏਗਾ ਜੇ ਹਿੰਮਤ ਹੈਗੀ ਹੈ ਇਦਾਂ ਹੀ ਕਹਿ ਦਿਓ ਵੀ ਕਾਂਗਰਸ ਪਾਰਟੀ ਨੇ ਅਕਾਲ ਤਖਤ ਤੇ ਹਮਲਾ ਕਰਵਾਇਆ ਉਹ ਸਿੱਖਾਂ ਦੀ ਦੁਸ਼ਮਣ ਜਮਾਤ ਹੈ ਤੁਸੀਂ ਕਾਂਗਰਸ ਦਾ ਸਾਥ ਛੱਡ ਦਿਓ ਤੁਸੀਂ ਇੰਨੀ ਗੱਲ ਹੀ ਕਹਿਦੇ ਹੋ ਫਿਰ ਦੇਖਿਓ ਛੇਤਰ ਕਿਵੇਂ ਪੈਂਦੇ ਨੇ ਪਿੰਡਾਂ ਦੇ ਵਿੱਚ ਫਿਰ ਸਸਪੈਂਡ ਕਰਕੇ ਦਿਖਾਇਓ ਕਿ ਇਹਨੂੰ ਕਰਨਾ ਚਲੋ ਸਭ ਦੀ ਗੱਲ ਛੱਡੋ ਮੈਂ ਇਹ ਗੱਲ ਜਿਹੜੀ ਅੱਜ ਕਹਿਣ ਲੱਗਾ ਹੈੱਡ ਗ੍ਰੰਥੀ ਸ਼੍ਰਮਣੀ ਕਮੇਟੀ ਗੁਰਦਾਰਾ ਪ੍ਰਬੰਧ ਕਮੇਟੀ ਦੇ ਅੰਡਰ ਨੇ ਜਾਂ ਗ੍ਰੰਥੀ ਨੂੰ ਜਿਹਨੂੰ ਸੱਤੂ ਸਸਪੈਂਡ ਕੀਤਾ ਹੈ ਉਹਨਾਂ ਦੇ ਹੱਕ ਵਿੱਚ ਬੋਲਿਆ ਮੈਂ ਕਰੋ ਕਾਰਵਾਈ ਕੀ ਕਰਨੀ ਹੈ ਸ਼ਰਿਆਮ ਤੁਹਾਨੂੰ ਕਤੀੜ ਕਿਹਾ ਹੈ ਸ਼ਰਿਆਮ ਤੁਹਾਨੂੰ ਹਰਾਮਖੋਰ ਕਿਹਾ ਨਰੈਣੂ ਮਹੰਤ ਕਿਹਾ ਲਾਓ ਜੋ ਜਿਹੜਾ ਲਾਉਣਾ ਹੈ ਹਿੰਮਤ ਹੈਗੀ ਹੈ ਬਰਤ ਕੇ ਦਿਖਾਓ ਤੁਹਾਡੇ ਸੁਖੇ ਅਮਲੀ ਨੂੰ ਜਾਂ ਉਹਦੇ ਸਾਲੇ ਬਿਕਰ ਮਜੀਠੀਏ ਨੂੰ ਸ਼ਰਿਆਮ ਕਤੀੜ ਕਿਹਾ ਉਹਨੇ ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਰਾਤੇ ਤੁਰਿਆ ਆ ਬਾਦਲਾ ਨੇ ਬੇਅਦਵੀ ਕਰਾਈ ਸ਼ਰਿਆਮ ਕਹਿੰਦੇ ਆ ਕਰਕੇ ਦੇਖੋ ਨਾ ਮੂੰਹ ਇੱਧਰੋਂ ਪਤਾ ਫੇਰ ਲੱਗੂ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਇਹ ਨਰੈਣੋ ਮਹੰਤ ਹਲੇ ਵੀ ਗੁਰਦੁਆਰਿਆਂ ਵਿੱਚ ਆਪਣਾ ਰੋਗ ਝਾੜਦੇ ਨੇ ਨਾ ਗ੍ਰੰਥੀਆਂ ਤੇ ਰਾਗੀਆਂ ਤੇ ਢਾਡੀਆਂ ਤੇ ਨਿਜਰਾਂ ਤੇ ਇਹਨਾਂ ਦੇ ਜੁੱਤੀਆਂ ਫੇਰੋ ਵੱਧ ਤੋਂ ਵੱਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ